ਮਿਸਤਰੀ ਛੋਟੇ ਟਰੈਕਟਰ ਨੂੰ ਠੀਕ ਕਰ ਰਹੇ ਨੇ, ਬਾਹਰੋਂ ਬੁਲਾਏ ਨੇ ਮਾਈਕਲ ਜੌਨ। ਛੋਟੇ ਟਰੈਕਟਰਾਂ ਦੇ ਮਿਸਤਰੀ ਟਰੈਕਟਰ ਨੂੰ ਠੀਕ ਕਰ ਰਹੇ ਨੇ, ਸਵੇ- ਸਵੇਰ ਦੇ ਲੱਗੇ ਹੋਏ ਨੇ। ਪਹਿਲਾਂ ਖੋਲਤਾ ਸੀ, ਫਿਰ ਜੜਨਾ ਨਹੀਂ ਆਇਆ, ਸਾਰਾ ਖੋਲ ਕੇ ਫਿਰ ਟੋਕਰੇ 'ਚ ਪਾ ਕੇ ਟੋਕਰੇ 'ਚ ਪਾ ਕੇ ਫਿਰ ਲੈ ਕੇ ਗਏ ਸ਼ਹਿਰ।
ਸੁੱਚ ਤੋੜਤੀ,
ਸ਼ਹਿਰੋਂ ਹੁਣ ਠੀਕ ਕਰਵਾ ਕੇ ਲਿਆਏ ਆ। ਹੁਣ ਮਾੜਾ ਮੋਟਾ ਤਾਰਾਂ ਤੂਰਾਂ ਵਾਲਾ ਕੰਮ ਆਪਦੇ ਹੱਥੀਂ ਆਪ ਕਰ ਰਹੇ ਨੇ। ਦੇਖ, ਸੁੱਚ ਤੋੜਤੀ ਮਿਸਤਰੀ ਨੇ, ਕਹਿੰਦਾ ਖਰਾਬ ਹੈ।
ਸੁੱਚ ਟੁੱਟ ਗਈ ਜੀ।
ਤੇ ਹੁਣ ਲੱਗੇ ਹੋਏ ਨੇ, ਦੇਖਦੇ ਆ ਇਹ ਤੋਂ ਕੰਮ ਲਿਆ ਜਾਊ ਅੱਜ ਛੋਟੇ ਵੀਟਰ ਤੋਂ। ਛੋਟਾ ਵੀ ਕੀ ਹੁੰਦਾ ਹੈ, ਰੋਟਾਵੀਟਰ?
ਰੋਟਾਵੀਟਰ
ਰੋਟਾਵੀਟਰ ਆਸਟ੍ਰੇਲੀਆ ਤੋਂ ਬੁਲਾਏ ਨੇ ਮਿਸਤਰੀ।
ਡਲਕ
ਹੁਣ ਬੀਜਾਂਗੇ ਮੱਕੀ ਤੇ ਭਿੰਡੀਆਂ। ਵੈਸੇ ਟਾਈਮ ਲੰਘ ਗਿਆ, ਅਸੀਂ ਥੋੜਾ ਜਿਹਾ ਲੇਟ ਬੀਜਦੇ ਹੁੰਦੇ ਹਾਂ, ਸਾਡੇ ਕਨੀ ਰਿਵਾਜ ਹੈ। ਦੇਖਦੇ ਹਾਂ ਹੁਣ ਬਣਦਾ ਕੀ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਚੱਲਦਾ ਇਹ। ਹਾਂਜੀ ਮਾਈਕਲ ਜਾਨ, ਸਟਾਰਟ ਕਰਨਾ ਹੈ? ਚਲੋ ਫਿਰ ਮਾਰੋ ਸੈਲਫ। ਸੈਲਫ ਸਟਾਰਟ ਹੈ?
ਨਾ ਜੀ, ਸੈਲਫ ਤਾਂ ਕੱਟਤੀ ਆ ਦੇਖ,
ਹਾਂ, ਅੱਛਾ,
ਸੈਲਫਾਂ ਕੱਟ ਕੇ
ਚੌਕ ਉਧਰ ਨੂੰ ਲੱਗਦੀ ਆ ਪਰਾਂ ਨੂੰ। ਹਾਂ ਹਾਂ, ਚੱਲ ਫਿਰ
ਇੱਧਰ ਨੂੰ ਜੋ ਗਈ ਮੈਨੂੰ ਤਾਂ ਇੰਨਾ ਨਾ ਇਹਨੂੰ ਯਾਰ
ਦਿਖਾ ਝਟਾ।
ਗੁਰੂ ਨਾਨਕ ਕਹਿ ਕੇ
ਚੱਲ
ਇਹ ਕਰਾ
ਚੱਲ ਫਿਰ। ਲਓ ਜੀ, ਹੋ ਗਿਆ ਸਟਾਰਟ ਟਰੈਕਟਰ ਛੋਟਾ। ਚੱਲ ਬਈ, ਹਟਾ ਨਾ, ਬੰਦ ਨਾ ਕਰ, ਤੇਜ਼ ਕਰ, ਤੇਜ਼ ਤੇਜ਼ ਕਰਨਾ।
ਤੇਜ਼ ਫੁੱਲ ਤੇਜ਼ ਤੇ ਦੀ
ਫਿਰ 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 ਕੱਟ ਕਾਹਤੋਂ ਕਰਿਆ?
ਕੱਟ ਤਾਂ ਕਰੀ ਨਹੀਂ, ਮੈਂ ਇੱਧਰ ਤੇਜ਼ ਕਰ ਲੈ ਕਰ ਰਿਹਾ ਜੀ, ਇਹਦੀ ਰੇਸ ਦਾ ਪ੍ਰੋਬਲਮ ਦੀ
ਰੇਸ ਉੱਥੋਂ ਚੱਕਦੇ ਨੇ ਥੱਲੋਂ ਹੱਥ ਨਾਲ। ਇਹ ਅੰਗਰੇਜ਼ ਆ ਨਾ, ਇਹਨੂੰ ਇੱਧਰਲਾ ਥੋੜਾ ਜਿਹਾ ਪਤਾ ਘੱਟ ਆ ਇੱਧਰਲੀਆਂ ਐਟਮਾਂ ਦਾ, ਇੰਡੀਆ ਵਾਲੀਆਂ ਦੀਆਂ, ਇਸ ਕਰਕੇ
ਕਰ ਦਾਂਗੇ ਹੁਣ।
ਰੇਸ ਫੁੱਲ ਰੱਖ। ਕੀ ਹੋ ਗਿਆ?
ਇਹਦਾ ਪ੍ਰੋ
ਉੱਪਰ ਜਨ ਫੁੱਲੇ ਰੱਖ ਯਾਰ ਤੂੰ, ਬਸ ਕੱਟ ਕਰਨ ਦੀ ਲੋੜ ਹੀ ਨਹੀਂ।
ਉਹ ਭੱਜ ਲੂ ਜੀ ਫਿਰ।
ਲਓ ਜੀ, ਚੱਲ ਪਿਆ। ਚੱਲ ਹੋਰ ਉੱਧਰ ਫਿਰਦਾ। ਲਓ ਜੀ, ਚੱਲ ਪਿਆ ਰੋਟਾਵੇਟਰ। ਮਾਈਕਲ ਜੌਨ ਚਲਾ ਰਹੇ ਨੇ। ਪੱਟ ਦਿੰਦਾ ਧੂੜਾਂ। ਵਾਹ ਜੀ ਵਾਹ। ਇੱਧਰ ਨੂੰ ਕਰ। ਹੌਲੀ ਚੱਲ, ਹੌਲੀ।